ਅੱਜ ਪ੍ਰਧਾਨ ਜੀ ਅਰਮਾਨ ਮਲਿਕ ਦਾ ਪੁਤਲਾ ਫੁੱਕਿਆ ਤੁਸੀਂ ਕਿਸ ਵਜ੍ਹਾ ਨਾਲ ਫੁੱਕਿਆ ਕੀ ਕਾਰਨ ਹੈ ਮੈਂ ਰਵਿੰਦਰ ਲੋਚਮ ਸ਼ਿਵਸਨੋਂ ਤੋਂ ਬਾਲਾ ਸਾਹਿਬ ठाकरे ਦਾ ਵਾਇਸ ਪ੍ਰਧਾਨ ਪੰਜਾਬ ਪਟਿਆਲੇ ਜ਼ਿਲ੍ਹੇ ਦਾ ਪ੍ਰਵਾਸੀ ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾੜੀ ਸਤਕਾਰ ਜੋ ਕਾਲੀ ਮਾਤਾ ਮੰਦਿਰ ਦੇ ਵਿਲੇ ਕਾਲੀ ਮਾਤਾ ਜੀ ਨੇ ਉਹਨਾਂ ਦਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੁਕਿਆ ਗਿਆ ਇਹਦੇ ਖਿਲਾਫ ਜਦੋਂ ਸਖਤ ਦਾ ਕਾਰਵਾਈ ਕਰਵਾਵਾਂਗੇ ਸੀ ਪ੍ਰਧਾਨ ਜੀ ਪਰਉਨਾ ਵੱਲੋਂ ਦੇਖਿਆ ਗਿਆ ਸਾਰੇ ਹਿੰਦੂ ਜਥੇਬੰਦੀ ਇਕੱਠੇ ਹੋਏ ਸੀ ਕਾਲੇ ਮਾਤਾ ਮੰਦਰ 'ਚ ਤੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਸੀ ਤੇ ਉਹਨਾਂ ਨੂੰ ਦੰਡ ਵੀ ਲਾਇਆ ਗਿਆ ਸੀ ਪਰ ਫੇਰ ਅੱਜ ਫੇਰ ਉਹਨਾਂ ਦਾ ਪੁਤਲਾ ਫੁਕਿਆ ਗਿਆ ਨਹੀਂ ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਮਾਫੀ ਕਿਉਂ ਦਿੱਤੀ ਆ ਹਿੰਦੂ ਸਮਾਜ ਜਿਹੜਾ ਆਪਸ ਵਿੱਚ ਵਾਟੇ ਹੋਏ ਨੇ ਜੋ ਸੰਸਾਪ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਾ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ ਸਾਨੂੰ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ ਉਹਦਾ ਮਾਫ ਕਰਨ ਦਾ ਕਾਰਨ ਕੀ ਆ ਤਾਂ ਇਹ ਅਜਿਹੇ ਲੋਕਾਂ ਦਾ ਹੌਸਲੇ ਬਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹਦਾ ਮਾਫ ਕਰ ਦਿੰਦਾ ਪਰ ਵੀਡੀਓ 'ਚ ਪ੍ਰਧਾਨ ਜੀ ਦੇਖਿਆ ਜਾ ਰਿਹਾ ਕੁਝ ਚਲੋ ਬਣਾਈਏ ਚੀਜ਼ ਆਪਾਂ ਮੰਨਦੇ ਆ ਗਲਤ ਪਰ ਐਸਾ ਕੀ ਸੀ ਜਿਹੜਾ ਉਹ ਪੁਤਲਾ ਫੁਕਣਾ ਪਿਆ ਮਾਤਾ ਦੇ ਰੂਪ ਧਾਰਨਾ ਜੀ ਬਣਾਇਆ ਸਾਡੇ ਜੱਤੂ ਪੰਚਾਂ ਰੰਗ ਦੀ ਜੀ ਹੁੰਦੇ ਕਿਸੇ ਹਿੰਮਤ ਨਹੀਂ ਹੁੰਦੀ ਸੀ ਉਹਨਾਂ ਦੇ ਜਾਣ ਤੋਂ ਬਾਅਦ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂਸਤਾਨ ਦਾ ਅਪਮਾਨ ਕਰ ਰਿਹਾ ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਹੁਣ ਉਹ ਦੇਖਿਆ ਜਾ ਰਿਹਾ ਜੀ ਜਿਹੜੀ ਉਹਨਾਂ ਦੀ ਪਤਨੀ ਹੈ ਉਹ ਬਿਮਾਰ ਹੋਈ ਪਈ ਐ ਔਰਮਾਨ ਮਾਲਿਕ ਦੀ ਸੀਰੀਅਸ ਐ ਮਤਲਬ ਉਹ ਟੈਨਸ਼ਨ ਲੈ ਕੇ ਨਹੀਂ ਜਾਦਾ ਬਈ ਟੈਨਸ਼ਨ ਨਹੀਂ ਲੈ ਜੀ ਸਭ ਡਰਾਮੇਬਾਜ਼ੀ ਕਰਦੇ ਨੇ ਸਮਝੋ ਉਹਨਾਂ ਕੋਈ ਮਤਲਬ ਨਹੀਂ ਐ ਜੀ ਤਾਂ ਉਹਦਾ ਬਿਮਾਰ ਕਰੇਗਾ ਤਾਂ ਹਿੰਦੂ ਸਰਵਜਾਤ ਕੁਝ ਹਿੰਦੂ ਜੱਥੇਬੰਦੀਆਂ ਉਹਨਾਂ ਦਾ ਸਹਿਯੋਗ ਕਰ ਰਹੇ ਨੇ ਉਹਨਾਂ ਦਾ ਹਾਲ ਚਾਲੁੱਛ ਗਿਆ ਹੈ ਸਾਡੇ ਨਾਲ ਇਹ ਜਿਹੜਾ ਇਹ ਜਿਹੜੇ ਹਿੰਦੂ ਸਮਾਜ ਨਾਲ ਸੀਨੀਅਰ ਹੈਗੇ ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ ਅਸੀਂ ਖਿਲਾਫ ਹੈ ਇਸ ਜੀ ਦੇ ਕਿਨੇ ਮਾਪਦਿੱਤਾ ਕਿਉਂ ਕੀਤਾ ਉਹਦਾ ਕਾਰਨ ਕੀ ਐ ਉਹਨਾਂ ਨੂੰ ਪਤਾ ਹੋਊਗਾ ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਐ ਫਿਰ ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰ ਠੀਕ